The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ ਦਰਸ਼ਕੋ, Lok Awaz ਦੇ ਵਿੱਚ ਅਸੀਂ ਪੰਜਾਬ ਦੇ ਅਹਿਮ ਮਸਲਿਆਂ ਦੀ ਚਰਚਾ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਸੰਕਟ ਦੇ ਵਿੱਚ ਘਿਰਿਆ ਹੋਇਆ ਤੇ ਬਾਗੀਆਂ ਨੇ ਮੋਰਚਾ ਸੰਭਾਲਿਆ ਹੋਇਆ, ਵਡਾਲਾ ਨੂੰ ਕਨਵੀਨਰ ਬਣਾ ਦਿੱਤਾ ਤੇ ਉਹ ਵੀ ਆਪਣੇ ਤੌਰ ਤੇ ਪੂਰੀਆਂ ਸਰਗਰਮੀਆਂ ਚੱਲ ਰਹੀਆਂ ਨੇ। ਤੇ ਅਕਾਲ ਤਖਤ ਤੇ ਪਹੁੰਚ ਕੀਤੀ ਗਈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ sukhbir badal ਨੂੰ ਸੱਦਿਆ ਗਿਆ ਵਾ ਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਹਾਜ਼ਰ ਹੋਵਾਂਗੇ। ਇਹ ਸ੍ਰੀ ਅਕਾਲ ਤਖਤ ਤੇ ਫੈਸਲਾ ਕੀ ਹੁੰਦਾ ਇਹ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਲੋਕਾਂ ਨੇ ਚਿੰਤਾ ਜ਼ਰੂਰ ਜ਼ਾਹਰ ਕੀਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਪੱਖ ਨਹੀਂ ਲੈਣਾ ਚਾਹੀਦਾ, ਸਾਰੇ ਪੱਖ ਧਿਆਨ ਦੇ ਵਿੱਚ ਰੱਖ ਕੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪਹਿਲਾਂ ਇੱਕ ਕਮੇਟੀ ਬਣੀ ਸੀ ਵੀ ਉਹਦੇ ਸੁਝਾਅ ਸੀਗੇ ਕੁਝ, ਉਸ ਤੋਂ ਬਾਅਦ ਹੋਰ ਵੀ ਪਾਸਿਆਂ ਤੋਂ ਸੁਝਾਅ ਆਏ ਨੇ, ਤੇਰਾਂ ਨੁਕਾਤੀ ਪ੍ਰੋਗਰਾਮ ਵੀ ਆਇਆ, ਕਈ ਕੁਛ ਆਇਆ ਵਾ ਵੀ ਉਹਨਾਂ ਨੂੰ ਮੰਨਿਆ ਜਾਵੇ, ਉਹਨਾਂ ਨੂੰ ਸਾਹਮਣੇ ਰੱਖਿਆ ਜਾਵੇ ਤੇ ਸਾਰਾ ਢਾਂਚਾ ਜੋੜ ਕੇ ਇੱਕ ਇਹ ਵੀ ਆ ਕਿ ਨਵੀਂ ਭਰਤੀ ਕਰਕੇ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਚੁਣਿਆ ਜਾਵੇ ਤੇ ਅੰਮ੍ਰਿਤਸਰ ਸਾਹਿਬ ਵਿਖੇ ਹੀ ਅਕਾਲੀ ਦਲ ਦਾ ਦਫ਼ਤਰ ਹੋਵੇ। ਕਈ ਤਰ੍ਹਾਂ ਦੇ ਵਿਚਾਰ ਜਿਹੜੇ ਆ ਰਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਫੈਸਲਾ ਲੈਂਦੇ ਨੇ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ। ਤੇ ਪਰ ਸਿੱਖ ਸੰਗਤਾਂ ਜਿਹੜੀਆਂ, ਜੇ ਫੈਸਲਾ ਸੰਗਤਾਂ ਦੇ ਮੁਤਾਬਕ ਨਾ ਆਇਆ ਤੇ ਨਾਰਾਜ਼ ਜ਼ਰੂਰ ਹੋਣਗੇ। ਜੇ ਸਾਰੇ ਜਿਹੜੇ ਬਾਕੀ ਨੇ ਉਹ ਅਕਾਲ ਤਖਤ ਦਾ ਫੈਸਲਾ ਮੰਨ, ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਨਹੀਂ ਮੰਨਦੇ ਤਾਂ ਫਿਰ ਉਸ ਫੈਸਲੇ ਦੀ ਬਹੁਤੀ ਸਾਰਥਕਤਾ ਨਹੀਂ ਹੋਣੀ। ਪਹਿਲਾਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤੇ ਬਣਿਆ ਸੀਗਾ ਤੇ ਉਹਦੇ ਵਿੱਚ ਵੀ ਉਦੋਂ ਬਾਦਲ ਅਕਾਲੀ ਧੜਾ ਬਾਹਰ ਨਿਕਲ ਕੇ ਗਿਆ ਸੀਗਾ। ਤੇ ਫਿਰ ਜਿਸ ਤਰ੍ਹਾਂ ਅਕਾਲੀ ਅਕਾਲ ਤਖਤ ਸਾਹਿਬ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਨੇ ਤੇ ਜੇ ਕੋਈ ਨਵੀਂ ਪਹੁੰਚ ਹੁੰਦੀ ਆ ਜਾਂ ਅਕਾਲੀ ਦਲ ਦਾ ਨਵਾਂ ਢਾਂਚਾ ਬਣਦਾ, ਆਦੇਸ਼ ਆਉਂਦੇ ਨੇ, ਤੇ ਉਹ ਸਾਰੇ ਸਿੱਖਾਂ ਨੂੰ ਮੰਨ ਲੈਣੇ ਚਾਹੀਦੇ ਆ। ਪਰ ਇਹ ਨਾ ਹੋਵੇ ਕਿ ਫਿਰ ਜਿਹੜਾ ਬਾਦਲ ਪਰਿਵਾਰ ਨੂੰ ਹੀ ਅੱਗੇ ਰੱਖ ਕੇ ਧਿਆਨ ਦੇ ਵਿੱਚ ਸਾਰੇ ਫੈਸਲੇ ਕੀਤੇ ਜਾਣ। ਇਹ ਸੰਗਤਾਂ ਜਿਹੜੀਆਂ ਨਹੀਂ ਚਾਹੁੰਦੀਆਂ। ਬਾਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੜੇ ਸਿਆਣੇ ਸੁਲਝੇ ਹੋਏ ਨੇ, ਮੈਨੂੰ ਲੱਗਦਾ ਵੀ ਸਮੇਂ ਦੀ ਜਿਹੜੀ ਨਬਜ਼ ਆ ਉਹਨੂੰ ਪਛਾਣਨਗੇ ਤੇ ਸਹੀ ਫੈਸਲਾ ਕਰਨ ਕਰਨਗੇ ਤਾਂ ਕਿ ਸਿੱਖ ਸੰਗਤਾਂ ਦਾ ਜਿਹੜਾ ਵਿਸ਼ਵਾਸ ਆ ਸ੍ਰੀ ਅਕਾਲ ਤਖਤ ਸਾਹਿਬ ਵੱਲ ਹੋਰ ਵੀ ਵੱਧ ਜਾਵੇ ਤੇ ਦੂਰ ਦੁਰਾਡੇ ਦੀਆਂ ਜਿਹੜੀਆਂ ਸੰਗਤਾਂ ਵਾ ਦੇਸ਼ਾਂ ਵਿਦੇਸ਼ਾਂ ਦੀਆਂ ਉਹ ਵੀ ਉਸ ਫੈਸਲੇ ਨੂੰ ਮੰਨਣ। ਦੂਸਰੀ ਗੱਲ ਸ਼੍ਰੋਮਣੀ ਕਮੇਟੀ ਦੀ ਆ। ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਚਾਹੀਦਾ ਵਾ ਕਿ ਵਿਦੇਸ਼ਾਂ ਦੇ ਜਿਹੜੇ ਸਿੱਖ ਨੇ, ਕਿਉਂਕਿ ਉਹਨਾਂ ਹਾਲਾਤਾਂ ਦੇ ਮੁਤਾਬਕ ਕਿਹੋ ਜਿਹੇ ਹਾਲਾਤਾਂ 'ਚ ਰਹਿ ਰਹੇ ਨੇ, ਕਿਹੜੇ ਉਸ ਦੇਸ਼ ਦੇ ਕਾਨੂੰਨ ਨੇ, ਕੀ ਉਹਨਾਂ ਨੂੰ ਸਮੱਸਿਆਵਾਂ ਨੇ, ਤੇ ਉਹਨਾਂ ਨੂੰ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਨੁਮਾਇੰਦਗੀ ਦਿੱਤੀ ਜਾਣੀ ਆ। ਪਹਿਲਾਂ ਉੱਨੀ ਸੌ ਛਿਆਹਠ ਤੋਂ ਅਣਵੰਡੇ ਪੰਜਾਬ ਦੇ ਜੇ ਆਪਾਂ ਗੱਲ ਕਰੀਏ ਤੇ ਹਰਿਆਣਾ, ਹਿਮਾਚਲ ਦਾ ਜਿਹੜਾ ਪ੍ਰਬੰਧ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਰਦੀ ਸੀ, ਤੇ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੀ ਸ਼੍ਰੋਮਣੀ ਕਮੇਟੀ ਜਿਹੜੀ ਆ ਪ੍ਰਬੰਧਕ ਕਮੇਟੀ ਉਹ ਅਲੱਗ ਹੋ ਗਈ ਆ। ਉਹਦੇ ਬਾਰੇ ਵੀ ਅਜੇ ਰਫੜ ਚੱਲ ਰਿਹਾ, ਕਈਆਂ ਨੇ ਸ਼੍ਰੋਮਣੀ ਕਮੇਟੀ ਇਸ ਗੱਲ ਮੰਨਣ ਨੂੰ ਤਿਆਰ ਨਹੀਂ।
ਪਰ ਕਾਨੂੰਨਾਂ ਦੇ ਮੁਤਾਬਕ ਕਈ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਨੂੰ ਸੋਚਣਾ, ਵਿਚਾਰਨਾ ਤੇ ਮੰਨਣਾ ਪੈਂਦਾ ਵਾ। ਤੇ ਵੈਸੇ ਤਾਂ ਚਾਹੀਦੀ ਆ ਕਿ ਇੱਕ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸਾਰੇ ਜਿਹੜੇ ਇਤਿਹਾਸਕ ਸਥਾਨ ਨੇ, ਜਿਸ ਤਰ੍ਹਾਂ ਸ੍ਰੀ ਪਟਨਾ ਸਾਹਿਬ ਆ, ਹਜ਼ੂਰ ਸਾਹਿਬ ਆ, ਉੱਥੇ ਬੋਰਡ ਬਣੇ ਹੋਏ ਨੇ, ਸਰਕਾਰ ਦੀ ਦਖਲਅੰਦਾਜ਼ੀ ਜ਼ਿਆਦਾ ਆ ਤੇ ਕਈ ਵਾਰ ਉਹ ਵੀ ਸਮੱਸਿਆ ਹੁੰਦੀ ਆ ਕਿ ਆਲ ਇੰਡੀਆ ਗੁਰਦੁਆਰਾ ਐਕਟ ਬਣੇ ਤੇ ਉਹਦੇ ਵਿੱਚ ਇਹ ਵੀ ਆ ਵੀ ਸਿੱਖ ਵੀ ਸਹੀ ਨੁਮਾਇੰਦਗੀ ਹੋਵੇ। ਜਿਹੜੇ ਸਿਆਸ ਸਿੱਖ ਸਿਆਸਤਦਾਨ ਨੇ ਉਹਨਾਂ ਨੂੰ ਧਾਰਮਿਕ ਪ੍ਰਬੰਧਾਂ ਦੇ ਵਿੱਚ ਜ਼ਿਆਦੀਆਂ ਜ਼ਿੰਮੇਵਾਰੀਆਂ ਨਾ ਦਿੱਤੀਆਂ ਜਾਣ। ਆਪਾਂ ਇਹ ਨਹੀਂ ਕਹਿੰਦੇ ਵੀ ਤਾਂ ਜਿਹੜਾ ਸਿਆਸਤਦਾਨ ਉਹ ਧਾਰਮਿਕ ਨਹੀਂ ਹੋ ਸਕਦਾ, ਪਰ ਜ਼ਿੰਮੇਵਾਰੀਆਂ ਦੀ ਗੱਲ ਹੁੰਦੀ ਹੈ ਕਿਉਂਕਿ ਜੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਊਗਾ। ਜਿਸ ਤਰ੍ਹਾਂ ਜੇ ਅੱਜ ਦੀ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤੇ ਬਹੁਤੇ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆ, ਤੇ ਫਿਰ ਉਹਨਾਂ ਨੇ ਉਹਦੀ ਗੱਲ ਕਰਨੀ ਆ, ਉਹਨਾਂ ਦੀ ਹਮਾਇਤ ਕਰਨੀ ਆ। ਤੇ ਜਿਹੜੀ ਸਿੱਖਾਂ ਨੂੰ ਵੀ ਅਪੀਲ ਬੇਨਤੀ ਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਆਉਣ ਤੇ ਜਿਹੜੇ ਨਿਰਪੱਖ ਬੰਦੇ ਨੇ, ਜਿਹੜੇ ਧਾਰਮਿਕ ਪ੍ਰਵਿਰਤੀ ਵਾਲੇ ਬੰਦੇ ਨੇ, ਉਹਨਾਂ ਨੂੰ ਜਿਤਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਬਣਾ ਕੇ ਭੇਜਿਆ ਜਾਵੇ ਤਾਂ ਕਿ ਜਿਹੜਾ ਪ੍ਰਬੰਧ ਆ ਉਹ ਸਹੀ ਢੰਗ ਦੇ ਨਾਲ ਚੱਲ ਸਕੇ। ਤੇ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਅਕਾਲੀ ਦਲ ਦੀ ਜਿਹੜੀ ਰਫ਼ਤਾਰ ਆ ਉਹ ਕਿਸ ਪਾਸੇ ਨੂੰ ਜਾਂਦੀ ਆ, ਏਕਤਾ ਹੁੰਦੀ ਆ ਜਾਂ ਹੋਰ ਵੰਡੀਆਂ ਪੈਂਦੀਆਂ ਨੇ, ਇਹ ਹਜੇ ਆਪਾਂ ਇਸ ਦੇ ਬਾਰੇ ਕੁਛ ਨਹੀਂ ਕਹਿ ਸਕਦੇ। ਤੇ ਦਰਸ਼ਕੋ, ਜੇ ਪੰਜਾਬ ਦੀ ਗੱਲ ਕਰੀਏ ਤੇ ਇਹਦੇ ਵਿੱਚ ਆਹ ਜਿਹੜੀਆਂ ਸੜਕਾਂ ਦਾ ਜਾਲ ਉਣਿਆ ਜਾ ਰਿਹਾ ਤੇ ਇਹਦੇ ਵਿੱਚ ਕਾਫੀ ਅੜਿੱਕਾ ਬਣਿਆ ਹੋਇਆ ਵਾ। ਕਿਸਾਨ ਸੰਘਰਸ਼ ਕਮੇਟੀ ਵੀ ਰੋਡ ਵਾਲੀ ਬਣੀ ਹੋਈ ਆ ਤੇ ਕਈ ਥਾਈਂ ਮੁਆਵਜ਼ਾ ਵੀ ਸਹੀ ਢੰਗ ਨਾਲ ਨਹੀਂ ਮਿਲਿਆ, ਕਈ ਕਿਸਾਨਾਂ ਦੀਆਂ ਜ਼ਮੀਨਾਂ ਇੱਕ ਪਾਸੇ ਰਹਿ ਗਈਆਂ, ਦੂਜੇ ਪਾਸੇ, ਕਈ ਤਰ੍ਹਾਂ ਦੇ ਮਸਲੇ ਨੇ ਤੇ ਉਹਦਾ ਕਰਕੇ ਅੜਿੱਕਾ ਬਣਿਆ ਹੋਇਆ। ਤੇ ਹੁਣ ਹੁਣ ਜਿਹੜਾ ਕੇਂਦਰ ਸਰਕਾਰ ਵੀ ਥੋੜ੍ਹਾ ਜਿਹਾ ਸਖਤ ਹੋਇਆ ਤੇ ਮੁੱਖ ਮੰਤਰੀ ਆਪ ਜਿਹੜੀ ਕਮਾਂਡ ਉਹਦੀ ਸਾਂਭਣ ਲੱਗੇ ਨੇ ਕਿ ਉਹਨਾਂ ਕਿਸਾਨਾਂ ਦੇ ਨਾਲ ਸਿੱਧਾ ਰਾਬਤਾ ਕੀਤਾ ਜਾਵੇ ਜਿਹੜੇ ਇਸ ਤੋਂ ਪ੍ਰਭਾਵਿਤ ਨੇ। ਵੈਸੇ ਤਾਂ ਬੜੀ ਹੈਰਾਨਗੀ ਦੀ ਗੱਲ ਆ ਵੀ ਜਿੱਡੀ ਉੱਚੀ ਸੜਕ ਬਣਾਈ ਜਾ ਰਹੀ ਆ ਪੰਜਾਬ ਦੇ ਵਿੱਚ, ਤਾਂ ਉਹ ਐਂ ਲੱਗਦਾ ਵੀ ਜਿਵੇਂ ਜਾਲ ਜਿਹਾ ਹੀ ਬੁਣ ਦੇਣ ਲੱਗੇ ਨੇ। ਕਿੰਨੀਆਂ ਹੀ ਸੜਕਾਂ ਬਣਾ ਤੀਆਂ, ਸੜਕਾਂ ਦਾ ਦੋਸ਼ ਸੀ ਤੇ ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਆ, ਉਹ ਜਿਵੇਂ ਲੱਗਦਾ ਜਿਵੇਂ ਇੱਕ ਜਾਲ ਜਿਹਾ ਹੀ ਬਣਾਈ ਜਾ ਰਹੇ ਹੁੰਦੇ ਤੇ ਐਡੀ ਉੱਚੀ ਸੜਕ ਬਣਾਉਣ ਦੀ ਵੈਸੇ ਕੋਈ ਲੋੜ ਨਹੀਂ। ਹੁਣ ਆਹ ਪੈਸਾ ਲੱਗ ਲੱਗ ਰਿਹਾ ਵੀ ਹੁਣ ਮਿੱਟੀ ਨਹੀਂ ਮਿਲ ਰਹੀ, ਹੁਣ ਮਾਈਨਿੰਗ ਇੰਨੀ ਕਿੱਥੋਂ ਕਰਨਗੇ? ਜੇ ਪਹਾੜ ਹੀ ਆਪਾਂ ਪੁੱਟ ਪੁੱਟ ਕੇ ਲਿਆ ਕੇ ਮੈਦਾਨਾਂ 'ਚ ਵੱਡੇ ਵੱਡੇ ਇਹ ਵੀ ਪਹਾੜ ਖੜ੍ਹੇ ਕਰਤੇ ਤੇ ਫਿਰ ਵਾਤਾਵਰਨ ਦਾ ਕੀ ਬਣੂਗਾ? ਫਿਰ ਪਹਾੜ ਖਿਸਕਦੇ ਨੇ, ਨੁਕਸਾਨ ਹੁੰਦੇ ਨੇ ਤੇ ਫਿਰ ਹੋਣਗੇ ਹੀ। ਹੁਣ ਪਤਾ ਨਹੀਂ ਕਿਹੜੇ ਇੰਜੀਨੀਅਰ ਕਿਹੜੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਬਣਾਉਂਦੇ ਨੇ। ਆਹ ਸਾਡੇ ਪੁਲ ਹੀ ਆ ਇੱਥੇ ਰਈਏ ਬਣਾਉਣਾ ਸੀ ਫਲਾਈਓਵਰ, ਉਹ ਕਿਸੇ ਅਨਪੜ੍ਹ ਨੂੰ ਵੀ ਪੁੱਛ ਲਓ ਪਿੰਡ ਦੇ ਵਿੱਚੋਂ ਬੰਦਾ ਲੈ ਕੇ ਵੀ ਕਿੱਥੇ ਜਾ ਕੇ ਉਤਰਨਾ ਚਾਹੀਦਾ, ਅਗਲਾ ਕਹੂ ਵੀ ਨਹਿਰ ਤੋਂ ਪਾਰ ਜਾ ਕੇ ਉਤਰਨਾ ਚਾਹੀਦਾ, ਤੇ ਉਹ ਨਹਿਰ ਤੋਂ ਉਰੇ ਤਾਰੀ ਜਾਂਦੇ ਸੀ। ਹੁਣ ਉੱਥੇ ਵੀ ਸੰਘਰਸ਼ ਚੱਲ ਰਿਹਾ ਵਾ।
ਉਹ ਵੀ ਕੇਂਦਰ ਦੀ ਸਰਕਾਰ ਨੂੰ, Bhagwant Mann ਨੂੰ ਵਿੱਚ ਦਖਲਅੰਦਾਜ਼ੀ ਦੇ ਕੇ ਤੇ ਪੂਰਾ ਕਰਨਾ ਚਾਹੀਦਾ ਵਾ। ਪਿੱਛੇ ਸਾਰਾ ਪੁਲ ਬਣਿਆ ਹੋਇਆ ਤੇ ਅੱਗੇ ਸਾਰਾ ਜਿਹੜਾ ਰਹਿੰਦਾ ਵਾ, ਸਿਰਫ ਪੁਲ ਤਾਰਨਾ ਕਿੱਥੇ ਆ? ਆਹ ਹੁਣ ਲੋਹੀਆਂ ਵਾਲਾ ਪੁਲ ਸੀ ਸਾਡੇ, ਇਹ ਵੀ ਦੂਜਾ ਬਣਨ ਲੱਗਿਆ ਸੀ ਜੀ। ਹੁਣ ਜੇ ਪੁਲਾਂ ਵਾਲਾ ਪੁਲ ਬਣਦਾ ਫਲਾਈਓਵਰ, ਤੇ ਜਿਹੜਾ ਸ਼ਹਿਰ ਆ ਦੋ ਹਿੱਸਿਆਂ ਦੇ ਵਿੱਚ ਵੰਡਿਆ ਨਹੀਂ ਜਾਂਦਾ, ਇੱਧਰੋਂ ਉੱਧਰ ਆਵਾਜਾਈ ਚੱਲਦੀ ਰਹਿੰਦੀ ਆ। ਜਦੋਂ ਮਿੱਟੀ ਦੀਆਂ ਕੰਧਾਂ ਵੱਡੀਆਂ ਵੱਡੀਆਂ ਦੀਵਾਰਾਂ ਹੋ ਜਾਂਦੀਆਂ ਨੇ, ਪਹਾੜ ਖੜੇ ਹੋ ਜਾਂਦੇ ਨੇ, ਤੇ ਫਿਰ ਸ਼ਹਿਰ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ। ਇਹ ਬੜੀ ਵੱਡੀ ਸਮੱਸਿਆ ਆ ਰਹੀ ਆ। ਤੇ ਪਹਿਲਾਂ ਹੀ ਜਿਹੜੇ ਇਹਦੇ ਨਕਸ਼ੇ ਬਣਾਉਣ ਵਾਲੇ ਨੇ, ਜਿਹੜੇ ਪ੍ਰਬੰਧ ਕਰਨ ਵਾਲੇ ਨੇ, ਉਹਨਾਂ ਅਫਸਰਾਂ ਸਾਹਿਬਾਨਾਂ ਨੂੰ ਵੀ ਸਾਡੀ ਅਪੀਲ ਬੇਨਤੀ ਆ ਕਿ ਲੋਕਾਂ ਦੀ ਸਹੂਲਤ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ ਕਿ ਅਜਿਹੇ ਅੜਿੱਕੇ ਪੈਦਾ ਨਾ ਹੋਣ। ਹੁਣ ਜਿੱਡੀ ਉੱਚੀ ਸੜਕ ਬਣਾਈ ਜਾ ਰਹੀ ਹੈ, ਹੁਣ ਪੰਜਾਬ ਦੇ ਕੋਲ ਤਾਂ ਬਹੁਤੀ ਮਿੱਟੀ ਨਹੀਂ ਹੈਗੀ, ਪਹਿਲਾਂ ਹੀ ਲੋਕਾਂ ਨੇ ਸਾਂਭ ਲਈ ਆ, ਆਹ ਰੋਜ਼ ਕੋਠੀਆਂ ਵੀ ਉੱਚੀਆਂ ਉੱਚੀਆਂ ਪੈ ਰਹੀਆਂ ਨੇ, ਉਹਦੇ ਵਿੱਚ ਵੀ ਲੱਗਦੀ ਆ, ਤੇ ਹੁਣ ਮਿੱਟੀ ਦੀ ਸਮੱਸਿਆ ਤਾਂ ਆਉਣੀ ਆਉਣੀ ਆ। ਜਾਂ ਇਹ ਹੋ ਸਕਦਾ ਵੀ ਜਿਵੇਂ ਸਤਲੁਜ ਦਰਿਆ ਵਾ, ਇਹਦੇ ਵਿੱਚ ਬੜੀ ਰੇਤ ਪਈ ਆ, ਬੜੀ ਮਿੱਟੀ ਪਈ ਆ, ਸਾਰੇ ਨੂੰ ਉਖਾੜ ਲਓ ਤੇ ਉਹ ਸੜਕਾਂ ਤੇ ਪਾ ਲਓ, ਨਾਲੇ ਤਾਂ ਸੜਕ ਜਿਹੜਾ ਵਾ ਰਾਹ ਸਾਫ਼ ਹੋ ਜੂ ਦਰਿਆ ਦਾ, ਪਾਣੀ ਦਾ ਰਾਹ ਸਾਫ਼ ਹੋ ਜੂਗਾ, ਪਾਣੀ ਲੰਘਣ ਵਾਲਾ ਹੋ ਜੂ ਤੇ ਹੜ੍ਹਾਂ ਦਾ ਘਟ ਜਾਊਗਾ ਥੋੜ੍ਹਾ ਜਿਹਾ ਡਰ ਬੰਨ੍ਹ ਟੁੱਟਣ ਦਾ, ਤੇ ਨਾਲੇ ਸੜਕ 'ਤੇ ਮਿੱਟੀ ਪੈ ਜਾਊਗੀ। ਤੇ ਵੈਸੇ ਜਿਹੜੀਆਂ ਐਡੀਆਂ ਉੱਚੀਆਂ ਸੜਕਾਂ ਦੀ ਲੋੜ ਨਹੀਂ ਹੁੰਦੀ ਜਿੱਡੀਆਂ ਸੜਕਾਂ ਉੱਚੀਆਂ ਪੰਜਾਬ ਦੇ ਵਿੱਚ ਬਣਾਈਆਂ ਜਾ ਰਹੀਆਂ। ਹਾਂ ਠੀਕ ਆ, ਤੁਸੀਂ ਅਜਿਹੀ ਪਾਸੇ ਕੋਈ ਜੰਗਲਾ ਲਾ ਦਿਓ ਵੀ ਹੋਰ ਐਂਟਰੀ ਨਾ ਹੋਵੇ, ਮਤਲਬ ਤਾਂ ਇਹੀ ਹੁੰਦਾ ਵੀ ਪਾਸਿਓਂ ਇਹ ਨਾ ਹੋਵੇ ਵੀ ਗੱਡੀ ਤੇਜ਼ ਰਫ਼ਤਾਰ ਜਾ ਰਹੀ ਆ, ਵੀ ਪਾਸਿਓਂ ਕੋਈ ਐਂਟਰੀ ਸੜਕ 'ਤੇ ਨਾ ਹੋਵੇ, ਇਸੇ ਕਰਕੇ ਐਡੀਆਂ ਉੱਚੀਆਂ ਬਣਾਈਆਂ ਜਾ ਰਹੀਆਂ ਨੇ। ਤੇ ਵੈਸੇ ਮੇਰਾ ਆਪਦਾ ਨਿੱਜੀ ਵਿਚਾਰ ਆ ਕਿ ਐਡੀਆਂ ਉੱਚੀਆਂ ਸੜਕਾਂ ਬਣਾਉਣ ਦੀ ਪੰਜਾਬ ਦੇ ਵਿੱਚ ਕੋਈ ਲੋੜ ਨਹੀਂ ਸੀ। ਹੁਣ ਜਿਵੇਂ ਰਾਜਸਥਾਨ ਆ, ਦੂਜੀਆਂ ਸਟੇਟਾਂ, ਹੋ ਸਕਦਾ ਉਹਨਾਂ ਦੇ ਵਿੱਚ ਮਿੱਟੀ ਵਾਧੂ ਹੋਵੇ, ਜਿੰਨੀ ਮਰਜ਼ੀ ਪਾਈ ਜਾਓ, ਇੱਧਰੋਂ ਵੀ ਉੱਚੀ ਕਰ ਲੈਂਦੇ ਭਾਵੇਂ, ਕਿਸੇ ਨੂੰ ਕੀ ਤਕਲੀਫ ਆ। ਪਰ ਜਿੱਥੋਂ ਦੀ ਲੰਘ ਰਹੀ ਆ, ਜਿਹੜੇ ਹਾਲਾਤ ਨੇ ਉਹਨਾਂ ਦਾ ਦੇਖੋ। ਹੁਣ ਇੱਧਰ ਜੇ ਲੋਹੀਆਂ ਵੱਲ ਜਾਈਦਾ ਤਾਂ ਇੱਧਰ ਨੂੰ ਇੱਕ ਦੋ ਸੜਕ ਬਣ ਜਾ ਰਹੀ ਆ, ਜੇ ਜਲੰਧਰ ਵੱਲ ਨੂੰ ਜਾਈਦਾ ਦੋ ਉੱਧਰ ਦਿਖਾਈ ਦੇ ਰਹੀ ਆ। ਪਤਾ ਨਹੀਂ ਇਹ ਕੀ ਕੀਤਾ ਜਾ ਰਿਹਾ, ਇਹ ਲੋਕਾਂ ਦੀ ਸਮਝ ਤੋਂ ਬਾਹਰ ਦੀ ਗੱਲ ਆ। ਤੇ ਪਰ ਇੰਨਾ ਲੋੜ ਨਹੀਂ ਸੀਗੀ ਜਿੰਨੀਆਂ ਤੇ ਚਲੋ ਹੁਣ ਵੀ ਆ, ਜੇ ਕਿਸਾਨਾਂ ਨੂੰ ਸਹੀ ਮੁਆਵਜ਼ਾ ਮਿਲ ਜੇ ਤੇ ਕੋਈ ਵਿਰੋਧ ਨਹੀਂ ਕਰਦਾ। ਜਦੋਂ ਮੁਆਵਜ਼ਾ ਸਹੀ ਨਹੀਂ ਮਿਲਦਾ ਤਾਂ ਫਿਰ ਵਿਰੋਧ ਹੋਣਾ ਸੁਭਾਵਿਕ ਹੀ ਆ। ਮਸਲਾ ਤਾਂ ਮੁਆਵਜ਼ੇ ਦਾ, ਕਿਸੇ ਨੂੰ ਘੱਟ ਮਿਲਿਆ, ਕਿਸੇ ਨੂੰ ਵੱਧ ਮਿਲਿਆ, ਜੇ ਇੱਕੋ ਜਿਹਾ ਮਿਲਦਾ ਜਦੋਂ ਤੇ ਜੇ ਫਿਰ ਕੋਈ ਵੀ ਕਿਸਾਨ ਜਿਹੜਾ ਵਿਰੋਧ ਨਹੀਂ ਕਰਦਾ। ਹੁਣ ਹਾਈਵੇ ਆਪਣੇ ਚੌੜੇ ਹੋਏ ਆ, ਚੰਡੀਗੜ੍ਹ ਤੋਂ ਜਿਹੜਾ ਬਠਿੰਡੇ ਨੂੰ ਆਉਂਦਾ, ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਜਾਂਦਾ, ਆਪਣੇ ਹਾਈਵੇ ਚੌੜੇ ਹੋਏ ਹੀ ਆ। ਚੰਡੀਗੜ੍ਹ ਤੋਂ ਜਿਹੜਾ ਬਠਿੰਡੇ ਨੂੰ ਜਾਂਦਾ, ਜਿਹੜੇ ਹੋਰ ਵੀ ਹੋਏ ਨੇ, ਆ ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਜਾਂਦਾ ਇਹ ਵੀ ਤਾਂ ਚੌੜਾ ਹੋਇਆ ਹੀ ਆ। ਲੋਕਾਂ ਤੋਂ ਜ਼ਮੀਨਾਂ ਲਈਆਂ ਹੀ ਗਈਆਂ, ਕਿਸੇ ਨੇ ਵਿਰੋਧ ਥੋੜ੍ਹੀ ਕੀਤਾ ਵਾ। ਗੱਲ ਆ ਵੀ ਅਗਲੇ ਦਾ ਘਰ ਪੂਰਾ ਹੋਵੇ, ਜੋ ਘਰ ਨਹੀਂ ਪੂਰਾ ਹੁੰਦਾ ਤਾਂ ਫਿਰ ਵਿਰੋਧ ਹੀ ਵਿਰੋਧ ਆ। ਹੁਣ ਆਹ ਟਿੱਪਰ ਰੋਜ਼ ਇੱਥੇ ਭੱਜੇ ਫਿਰਦੇ ਨੇ ਸਾਡੇ ਇਲਾਕੇ ਦੇ ਵਿੱਚ, ਬੜੀ ਤੇਜ਼ੀ ਦੇ ਨਾਲ ਐਕਸੀਡੈਂਟਾਂ ਦਾ ਕਾਰਨ ਵੀ ਬਣਦੇ ਨੇ, ਤੇ ਧੂੜ ਇੰਨੀ ਉੱਡਦੀ ਹੁੰਦੀ ਆ, ਮਗਰ ਉੱਤੋਂ ਢੱਕੇ ਨਹੀਂ ਜਾਂਦੇ, ਮਿੱਟੀ ਦਾ ਭਰੇ ਹੁੰਦੇ ਆ ਤੇ ਬਸ ਦੱਬੀ ਜਾਂਦੇ ਨੇ। ਕੋਈ ਮੋਟਰ ਵਾਲਾ, ਸਾਈਕਲ ਵਾਲਾ, ਕੋਈ ਸਾਈਕਲ ਵਾਲਾ, ਕਿੰਨੀ ਕੁ ਉਹਦੇ ਉੱਤੇ ਪੈਂਦੀ ਆ, ਕਿੰਨੀ ਕੁ ਅੱਖਾਂ 'ਚ ਪੈਂਦੀ ਆ, ਕਿ ਮੇਰਾ ਮਿੱਟੀ ਪੈ ਕੇ ਅੱਗੇ ਡਿੱਗਣ ਨੂੰ ਤੱਕ ਪਹੁੰਚ ਜਾਂਦਾ। ਤੇ ਕੋਈ ਉਹਨਾਂ ਤੇ ਹੈ ਨਹੀਂ, ਕਾਨੂੰਨ ਨਹੀਂ ਹੈਗਾ, ਕਈਆਂ ਦੇ ਨੰਬਰ ਵੀ ਨਹੀਂ ਟਿੱਪਰਾਂ ਦੇ ਲੱਗੇ ਹੁੰਦੇ।
ਤੇ ਹੁਣ ਦੱਸੋ, ਸਰਕਾਰ ਨੇ ਕੰਟਰੋਲ ਕਰਨਾ ਨਾ, ਉੱਤੇ ਉਹਨਾਂ ਦੇ ਕੋਈ ਤਰਪਾਲ ਪਾਈ ਜਾ ਸਕਦੀ ਆ ਜਾਂ ਟਿੱਪਰ ਇਹੋ ਜਿਹੇ ਬਣਾਏ ਜਾਣ, ਉੱਤੋਂ ਢੱਕੇ ਜਾਣ, ਉੱਤੇ ਵੀ ਤਾਂ ਢੱਕਣ ਲੱਗ ਸਕਦਾ ਵਾ, ਸਾਰਾ ਕੁਝ ਹੋ ਸਕਦਾ ਜੇ ਸਰਕਾਰਾਂ ਚਾਹਣ, ਸਰਕਾਰਾਂ ਉਹਨਾਂ ਤੇ ਦਬਾਅ ਬਣਾਉਣ। ਇੱਕ ਤਾਂ ਜਿੰਨੀ ਉਹ ਸਪੀਡ ਰੱਖਦੇ, ਇੰਨੀ ਸਪੀਡ ਨਹੀਂ ਚਾਹੀਦੀ ਹੈਗੀ। ਤੇ ਬਾਕੀ ਗੁੱਲੀ ਗੱਲ, ਜਦੋਂ ਮਿੱਟੀ ਲੈ ਕੇ ਆਉਂਦੇ ਨਾ ਪਿੰਡਾਂ 'ਚੋਂ, ਪਿੰਡਾਂ ਵਾਲੀਆਂ ਸੜਕਾਂ ਤਾਂ ਉਹਨੇ ਜੋਗੀਆਂ ਹੈ ਹੀ ਨਹੀਂ, ਉਹ ਤਾਂ ਟੁੱਟ ਜਾਂਦੀਆਂ ਚੌਂ ਦਿਨਾਂ ਦੇ ਵਿੱਚ ਹੀ। ਪਿੰਡਾਂ ਦੀਆਂ ਸੜਕਾਂ ਤੋੜ ਕੇ ਗਾਂਹ ਜਾਂਦੇ ਨੇ। ਹੁਣ ਉਹ ਤਾਂ ਸੜਕ ਬਣਾਉਣ ਵਾਸਤੇ ਆਪਦਾ ਮੁਨਾਫਾ, ਉਹਨਾਂ ਤੋਂ ਪੈਸੇ ਲੈਣੇ ਆ, ਤੇ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਟੁੱਟ ਗਈਆਂ ਉਹ ਕੌਣ ਬਣਾਊ ਭਾਈ? ਇਹ ਵੀ ਸਰਕਾਰ ਨੂੰ ਸੋਚਣ ਤੇ ਵਿਚਾਰਨ ਦੀ ਲੋੜ ਆ। ਦੂਸਰੀ ਗੱਲ ਆ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਸਾਲ, ਜਿਹੜਾ ਥਲ ਸੈਨਾ ਦੇ ਮੁਖੀ ਨੇ ਪ੍ਰਧਾਨ ਮੰਤਰੀ ਨਾਲ ਸਾਂਝ ਕੀਤੀ ਆ, ਉਹਦੇ ਬਾਰੇ ਦੱਸਿਆ ਵਾ। ਵੈਸੇ ਬੜੀ ਤਰਾਸਦੀ ਆ ਜੰਮੂ ਕਸ਼ਮੀਰ ਦੀ ਵੀ ਧਾਰਾ ਤਿੰਨ ਸੌ ਸੱਤਰ ਤਾਂ ਟੁੱਟ ਗਈ, ਆਹ ਕਤਲੋ ਗਾਰਤ ਫੇਰ ਨਹੀਂ ਰੁਕ ਰਹੀ, ਸਾਡੇ ਜਵਾਨ ਰੋਜ਼ ਮਰ ਰਹੇ ਨੇ, ਕੀ ਫਾਇਦਾ ਹੋਇਆ ਫਿਰ ਵੀ? ਇਹੀ ਤਰਕ ਦਿੱਤਾ ਜਾਂਦਾ ਵੀ ਧਾਰਾ ਤਿੰਨ ਸੌ ਸੱਤਰ ਟੁੱਟ ਗਈ ਤੇ ਬਿਲਕੁਲ ਉੱਥੇ ਅਮਨ ਸ਼ਾਂਤੀ ਆ। ਜੇ ਅਮਨ ਸ਼ਾਂਤੀ ਆ ਤੇ ਫਿਰ ਆ ਵਾਰਦਾਤਾਂ ਕਿਉਂ ਹੋ ਗਈਆਂ? ਇਹ ਤਾਂ ਸੋਚਣ ਦੀ ਗੱਲ ਆ ਨਾ। ਅਸਲ ਦੇ ਵਿੱਚ ਜਿਹੜੀ ਕਸ਼ਮੀਰ ਦੀ ਸਮੱਸਿਆ ਵਾ, ਜਿਹੜੀ ਉੱਥੇ ਲੋਕਾਂ ਦੀ ਸਮੱਸਿਆ ਵਾ, ਉਹਨੂੰ ਦੀਆਂ ਜੜ੍ਹਾਂ ਫੜੋ, ਉਹਨੂੰ ਹੱਲ ਕਰੋ, ਆਪਣੇ ਆਪ ਸ਼ਾਂਤੀ ਹੋ ਜਾਂਦੀ ਆ। ਕਿਸੇ ਦਾ ਜੀ ਆਪਣੇ ਆਪ ਮਰਨ ਨੂੰ ਨਹੀਂ ਕਰਦਾ ਹੁੰਦਾ, ਨਾ ਕਿਸੇ ਨੂੰ ਮਰਨ ਨੂੰ ਕਰਦਾ ਹੁੰਦਾ, ਉਸ ਦਾ ਕੋਈ ਨਾ ਕੋਈ ਕਾਰਨ ਹੁੰਦਾ ਤਾਂ ਹੀ ਬੰਦਾ ਇੱਥੋਂ ਤੱਕ ਆਉਂਦਾ ਵਾ। ਸੋ ਜਿਹੜੇ ਮਸਲੇ ਆ ਉਹਨਾਂ ਦੀ ਗੰਭੀਰਤਾ ਨੂੰ ਸਮਝ ਕੇ ਸਰਕਾਰਾਂ ਨੂੰ ਜਿਹੜੇ ਆ ਫੈਸਲੇ ਲੈਣੇ ਚਾਹੀਦੇ ਆ ਤਾਂ ਕਿ ਲੋਕ ਸਾਡੇ ਜਿਹੜੇ ਖੁਸ਼ੀ ਖੁਸ਼ਹਾਲੀ ਦੇ ਨਾਲ ਰਹਿ ਸਕਣ। ਹੁਣ ਵੇਖੋ, ਕਸ਼ਮੀਰ ਦੇ ਵਿੱਚ ਸ਼ਾਂਤੀ ਹੋਵੇ ਤੇ ਕਿੰਨੇ ਲੋਕ ਬਾਹਰੋਂ ਜਿਹੜੇ ਕਸ਼ਮੀਰ ਨੂੰ ਵੇਖਣ ਵਾਸਤੇ ਆਉਂਦੇ ਆ, ਤੇ ਜੇ ਉੱਥੇ ਅਮਨ ਅਮਾਨ ਨਹੀਂ ਹੈਗਾ ਤਾਂ ਉਹ ਜਿਹੜੇ ਯਾਤਰੀ ਕਾਹਦੇ ਵਾਸਤੇ ਆਉਣਗੇ? ਪੰਜਾਬ ਦੇ ਵਿੱਚ ਵੀ ਆ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਯਾਤਰੀਆਂ ਦੇ ਵਾਸਤੇ ਖੋਲ੍ਹਿਆ ਜਾ ਸਕਦਾ। ਹੁਣ ਆਹ ਫਿਲੌਰ ਦਾ ਕਿਲ੍ਹਾ ਹੀ ਆ, ਪੁਲਿਸ ਭਾਈ ਇਹਦੇ ਵਿੱਚ ਟ੍ਰੇਨਿੰਗ ਸੈਂਟਰ ਬਣਾਇਆ, ਤੇ ਜੇ ਉਹਨੂੰ ਪਾਸੇ ਟ੍ਰੇਨਿੰਗ ਸੈਂਟਰ ਬਣਾ ਲਓ। ਆ ਸਾਡੇ ਸੁਲਤਾਨਪੁਰ ਦਾ ਇਤਿਹਾਸਕ ਕਿਲ੍ਹਾ ਵਾ, ਉਹ 'ਚ ਵੀ ਪੁਲਿਸ ਦੇ ਦਫ਼ਤਰ ਨੇ, ਡੀ ਐਸ ਪੀ ਦਾ ਦਫ਼ਤਰ ਆ, ਥਾਣਾ ਵਾ, ਉਹਦੇ ਵਿੱਚ ਰਿਹਾਇਸ਼ੀ ਕੁਆਟਰ ਬਣੇ ਹੋਏ ਨੇ। ਪਹਿਲੀ ਤਾਂ ਗੱਲ ਆ ਵੀ ਇਤਿਹਾਸਕ ਜਿਹੜੀਆਂ ਚੀਜ਼ਾਂ ਸੀ ਉਹਦੇ ਵਿੱਚ ਜਿਹੜੀ ਵੀ ਸਰਕਾਰ ਨੇ, ਜਿਹੜੇ ਵੀ ਮੰਤਰੀ ਨੇ ਫੈਸਲਾ ਕੀਤਾ ਜਾਂ ਜਿਹੜੇ ਵੀ ਅਫਸਰ ਸਾਹਿਬਾਨ ਨੇ ਫੈਸਲਾ ਕੀਤਾ, ਉਸ ਟਾਈਮ ਤੇ ਹੀ ਗੱਲ ਸੀ। ਹਾਂ ਜੇ ਠੀਕ ਆ, ਉਹਦੀਆਂ ਜਿਹੜੀਆਂ ਇਮਾਰਤਾਂ ਸੀ ਕਿਸੇ ਟਾਈਮ ਤੇ ਆਰਜੀ ਤੌਰ ਤੇ ਉਹਨੂੰ ਵਰਤਣਾ ਸੀ ਤੇ ਵਰਤ ਲੈਂਦੇ, ਮੁੜ ਕੇ ਆਪਦਾ ਪ੍ਰਬੰਧ ਪਰਿਵਾਰ ਕਰਦੇ। ਹੁਣ ਪੁਲਿਸ ਦੇ ਜਿਹੜੇ ਦਫ਼ਤਰ ਨੇ ਉਹ ਬਾਹਰ ਕੱਢਣੇ ਚਾਹੀਦੇ ਆ, ਕਿਲ੍ਹੇ ਨੂੰ ਜਿਹੜਾ ਯਾਤਰੂਆਂ ਦੇ ਵਾਸਤੇ ਖੋਲ੍ਹਣਾ ਚਾਹੀਦਾ ਕਿ ਜਦੋਂ ਲੋਕੀ ਸੁਲਤਾਨਪੁਰ ਆਉਂਦੇ ਨੇ ਉਸ ਕਿਲ੍ਹੇ ਦੇ ਵੀ ਦਰਸ਼ਨ ਕਰ ਸਕਣ, ਕਿਉਂਕਿ ਉਹ ਵੀ ਇਤਿਹਾਸਕ ਕਿਲ੍ਹਾ ਹੈ। ਹੋਰ ਵੀ ਬਹੁਤ ਸਾਰੀਆਂ ਇਤਿਹਾਸਕ ਇਮਾਰਤਾਂ ਨੇ ਤੇ ਸਰਕਾਰਾਂ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਨੂੰ ਸਾਡੀ ਅਪੀਲ ਆ ਕਿ ਜੇ ਕੋਈ ਸਰਕਾਰੀ ਦਫ਼ਤਰ ਉਹਨਾਂ ਦੇ ਵਿੱਚ ਬਣੇ ਨੇ ਤੇ ਉਹਨਾਂ ਨੂੰ ਖਾਲੀ ਕਰਵਾਇਆ ਜਾਵੇ, ਉਹਨਾਂ ਦੀ ਮੁਰੰਮਤ ਕੀਤੀ ਜਾਵੇ ਤੇ ਉਹਨਾਂ ਨੂੰ ਲੋਕਾਂ ਦੇ ਵਾਸਤੇ ਖੋਲ੍ਹਿਆ ਜਾਵੇ ਤਾਂ ਕਿ ਵੱਧ ਤੋਂ ਵੱਧ ਜਿਹੜੇ ਸਾਡੇ ਯਾਤਰੀ ਆ ਉਹ ਤੇ ਉਹ ਉਹਦਾ ਲਾਭ ਲੈ ਸਕਣ, ਉੱਥੇ ਆਉਣ, ਨਾਲੇ ਆਪਦੇ ਇਤਿਹਾਸ ਤੋਂ ਜਿਹੜੇ ਜਾਣੂ ਹੋਣ।
ਇਹ ਬੜੀ ਵੱਡੀ ਪੰਜਾਬ ਨੂੰ ਇਸ ਵੇਲੇ ਲੋੜ ਆ ਤੇ ਆਸ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਤੋਂ ਕਿ ਇਸ ਪਾਸੇ ਧਿਆਨ ਦੇਣਗੇ ਤਾਂ ਕਿ ਜਿਹੜੀਆਂ ਸਾਡੀਆਂ ਇਤਿਹਾਸਕ ਵਿਰਾਸਤਾਂ ਉਹ ਬਚੀਆਂ ਰਹਿਣ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਤੁਹਾਨੂੰ ਕਿਹੋ ਜਿਹਾ ਲੱਗਿਆ, ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।